ਦਿਖਾਓ ਜੀ, ਬੈਕ ਸਾਈਡ ਦਿਖਾਓ ਜੀ ਇਹਨਾਂ ਦੀ। ਦੇਖੋ, ਨਾਈਸ ਕਲਰ ਵਾਈਟ। ਜੈ ਮਾਤਾ ਦੀ ਦੋਸਤੋ, ਪਿੰਡ ਕੁਠਾਲਾ ਨੇੜੇ ਮਲੇਰਕੋਟਲਾ ਵੀਰ ਆਏ ਨੇ ਸਪੈਸ਼ਲ। ਤੁਸੀਂ ਮੈਨੂੰ ਫੇਸਬੁੱਕ ਤੇ ਦੇਖਦੇ ਹੋ ਜੀ, ਤੁਸੀਂ ਇੰਸਟਾਗ੍ਰਾਮ ਤੇ ਦੇਖਦੇ ਹੋ ਔਰ ਤੁਸੀਂ ਫੇਸਬੁੱਕ ਤੇ। ਵੀਰ ਜੀਆਂ ਦਾ ਨਾਮ ਹੈਗਾ ਰਣਜੀਤ ਸਿੰਘ, ਇਹਨਾਂ ਦਾ ਬੇਟਾ ਨੇ ਸੁਖਚੈਨ। ਸਪੈਸ਼ਲ ਆਏ ਨੇ ਮੋਬਾਈਲ ਸੋਲਾਂ ਲੈਣ ਲਈ। ਬੋ ਇਹ ਕਰਾਂਗੇ ਅਨਬਾਕਸਿੰਗ ਵਾਈਟ ਕਲਰ ਦੀ। ਮੈਂ ਸਾਰੇ ਕਲਰਾਂ ਦੀ ਅਨਬਾਕਸਿੰਗ ਕਰ ਚੁੱਕਿਆ, ਵਾਈਟ ਕਲਰ ਰਹਿ ਗਿਆ, ਇਹਨਾਂ ਦੇ ਹੱਥੋਂ ਕਰਵਾਵਾਂਗੇ ਅਨਬਾਕਸਿੰਗ। ਕਰੋ ਵੀਰ ਜੀ, ਸਪੈਸ਼ਲ ਆਏ ਨੇ, ਖਾਲੀ ਨਹੀਂ ਮੋੜਨਾ। ਔਰ ਇਹਨਾਂ ਨੂੰ ਕੈਸ਼ ਪ੍ਰਾਈਸ ਦਿੱਤਾ ਪਝੱਤਰ ਹਜ਼ਾਰ ਰੁਪਏ ਦਾ। ਸਟੋਰ ਦਾ ਫੋਨ ਹੈ, ਸਟੋਰ ਦੀ ਤਰ੍ਹਾਂ। ਮਤਲਬ ਤੁਸੀਂ ਇਹ ਦੇਖੋ ਕਿ ਅਸੀਂ ਕਵਰ ਦੇ ਵੀ ਪੈਸੇ ਨਹੀਂ ਲੈਂਦੇ, ਨਹੀਂ ਦੋ ਦੋ ਹਜ਼ਾਰ ਰੁਪਿਆ ਸਟੋਰ ਵਾਲੇ ਕਵਰਾਂ ਦੇ ਪੈਸੇ ਲੈਂਦੇ ਨੇ ਔਰ ਸੱਤ ਸੌ ਰੁਪਏ ਦਾ ਗਾਰਡ ਲਗਾਉਂਦੇ ਨੇ, ਗਾਰਡ ਵੀ ਬਿਲਕੁਲ ਫ੍ਰੀ ਹੈ ਔਰ ਨਾਲ ਜਾਂਦਿਆਂ ਨੂੰ ਗਿਫਟ ਵੀ ਦਿੰਦੇ ਆ। ਔਰ ਕੈਸ਼ ਪ੍ਰਾਈਜ਼, ਜੀਐਸਟੀ ਬਿੱਲ ਸਿਰਫ ਪਝੱਤਰ ਹਜ਼ਾਰ ਰੁਪਏ ਦਾ iPhone ਸੋਲਾਂ ਜੀ। ਬੈਕ ਸਾਈਡ ਦਿਖਾਓ ਜੀ ਇਹਨਾਂ ਦੀ। ਦੇਖੋ, ਨਾਈਸ ਕਲਰ ਵਾਈਟ, ਸਾਰੇ ਕਲਰਾਂ ਦੇ ਵਿੱਚ ਉਪਲਬਧ ਦੀਪਕ ਟੈਲੀਕਾਮ। ਕੀ ਕਹਿਣਾ ਚਾਹੋਗੇ? ਹਾਂਜੀ।
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਟੈਲੀਕਾਮ ਤੇ ਆ ਕੇ ਤੇ ਤੁਹਾਡੇ ਦਰਸ਼ਨ ਕਰਕੇ ਤੇ ਤੁਹਾਡੀ ਰਿਸਪੈਕਟ ਦੇਖ ਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ।
ਹਾਂਜੀ, ਓਏ ਹੋਏ ਹੋਏ,
Thank you ਵੀਰ ਜੀ।
thank you, thank you, thank you so much. Sukhchain, ਤੂੰ ਵੀ ਬੋਲ।
ਅਸੀਂ ਸਾਰਿਆਂ ਨੂੰ ਇਹੀ ਰੈਕਮੈਂਡ ਕਰਾਂਗੇ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਵਿਜ਼ਿਟ ਕਰੋ, ਤੁਸੀਂ ਫੋਨ ਆਪ ਲੈ ਕੇ ਜਾਏ ਦਿਓ।
ਹਾਂਜੀ, thank you. ਕਿਆ ਬਾਤ ਹੈ, ਕਿਆ! ਇਹ ਮੈਂ ਨਹੀਂ ਕਹਾਉਂਦਾ ਜੀ, ਇਹ ਦਿਲ ਆਪਣੇ ਆਪ ਕਹਿੰਦਾ ਇਹਨਾਂ ਦਾ। ਮੈਂ ਨਹੀਂ ਕਹਾਉਂਦਾ, ਕਿਸੇ ਨੂੰ ਨਹੀਂ ਕਹਿੰਦਾ ਕਿ ਤੁਸੀਂ ਬੋਲੋ। ਮੈਂ ਕਿਹਾ ਜੀ ਤੁਹਾਨੂੰ? ਨਹੀਂ ਕਿਹਾ। Thank you ਜੀ, ਜੈ ਮਾਤਾ ਦੀ ਜੀ, ਜੈ।